ऐसा चाहूँ राज में जहाँ मिले सबन को अन्न, छोट बड़े सब सम बसे, रविदास रहे प्रसन्न।
ਇਸ ਟਾਈਮ ਅਸੀਂ ਖੜੇ ਹਾਂ ਪਿੰਡ Dhanal Khurd ਔਰ ਨੇੜੇ ਲਾਂਬੜਾ ਔਰ ਜ਼ਿਲ੍ਹਾ ਜਲੰਧਰ ਵਿਖੇ, ਔਰ ਜਿੱਥੇ ਕਿ Guru Charitable Dispensary ਪਿੰਡ Dhanal Khurd ਦੇ ਵੱਲੋਂ ਜਿਹੜਾ ਆ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ ਆ। ਸੋ ਧੀ ਅਵਲੀਨ ਕੌਰ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ। ਸੋ ਪਿੱਛੇ ਤੁਸੀਂ ਦੇਖ ਸਕਦੇ ਹੋ ਜੋ ਬੈਕ ਸਾਈਡ ਤੇ ਜੋ ਲੋਕ ਜਿਹੜੇ ਚੈੱਕਅਪ ਕਰਵਾ ਰਹੇ ਨੇ। ਡਿਸਪੈਂਸਰੀ ਦੇ ਜਿਹੜੇ ਮੇਨ ਕਰਤਾ ਧਰਤਾ ਸਾਡੇ ਨਾਲ ਭਾਜੀ ਹੋਣੀ ਆ, ਔਰ ਪਹਿਲਾਂ ਜਾਣਾਂਗੇ ਭਾਜੀ। ਹਾਂਜੀ, ਜੈ ਗੁਰਦੇਵ ਜੀ, ਪਹਿਲਾਂ ਆਪਣਾ ਨਾਮ ਦੱਸੋ।
ਜੈ ਗੁਰਦੇਵ ਜੀ, ਮੇਰਾ ਨਾਮ ਹੈਗਾ ਇੰਦਰ, ਧਨਾਲ ਤੋਂ ਹੀ ਹੈਗਾ, ਮੈਂ ਇਹੀ ਪਿੰਡ ਤੋਂ ਹਾਂ ਜੀ ਤੇ ਰਹਿੰਦਾ ਮੈਂ ਆਸਟ੍ਰੇਲੀਆ ਜੀ।
ਠੀਕ ਹੈ ਜੀ। ਪਹਿਲਾਂ ਕੈਂਪ ਲਗਾਇਆ ਜਾ ਰਿਹਾ ਕਿ ਅੱਗੇ ਵੀ ਲਗਾਇਆ ਹੋਇਆ ਕੈਂਪ?
ਇਹ ਅਸੀਂ ਪਹਿਲਾਂ ਵੀ ਕੈਂਪ ਲਗਾਇਆ ਸੀਗਾ, ਬਟ ਇਹ ਵਾਲਾ ਸਾਡੇ ਕੋਲ ਅੱਖਾਂ ਦਾ ਜਨਰਲ ਚੈੱਕਅਪ ਦਾ ਹੈਗਾ ਹੈ ਤੇ ਨਾਲ ਸਾਡੇ ਬਲੱਡ ਟੈਸਟ ਹੈਗੇ ਆ ਵੀ ਜਿਹੜੀ ਕਿ ਇੱਕ ਇਹ ਅੱਜ ਤੱਕ ਇਹ ਏਰੀਆ 'ਚ ਕਦੀ ਲੱਗਿਆ ਨਹੀਂ ਸੀਗਾ, ਵੀ ਜਿਹੜੀ ਇੱਕ ਬਹੁਤ ਜ਼ਿਆਦਾ ਜ਼ਰੂਰਤ ਸੀਗੀ। ਹਾਂਜੀ, ਤੇ ਉਹ ਦੇਖ ਕੇ ਹੀ ਕੈਂਪ ਲਗਾਇਆ ਹੋਇਆ ਜੀ।
ਇਹਦੇ ਵਿੱਚ ਜਿਹੜੇ ਆ ਟੈਸਟ ਕੀਤੇ ਜਾ ਰਹੇ, ਬਿਲਕੁਲ ਮੁਫਤ ਕੀਤੇ ਜਾ ਰਹੇ ਨੇ ਕਿ ਹੋਰ ਵੀ?
ਟੈਸਟ ਹਾਂਜੀ, ਜਨਰਲ ਚੈੱਕਅਪ ਹੋ ਗਿਆ, ਅੱਖਾਂ ਦਾ ਟੈਸਟ ਆ ਤੇ ਮੈਡੀਸਨ ਜਿਹੜੀ ਹੈਗੀ ਹੈ ਟੋਟਲ ਅੱਜ ਫ੍ਰੀ ਹੈ ਸਾਰਿਆਂ ਨੂੰ ਜੀ।
ਜੀ, ਉਹ ਡਾਕਟਰਾਂ ਦੀ ਟੀਮ ਕਿਹੜੀ ਕਿਹੜੀ ਹੈ, ਕਿੱਥੋਂ ਪਹੁੰਚੀ ਹੈ?
ਡਾਕਟਰ ਆਪਣੇ ਜਿਹੜੇ ਹੈਗੇ ਆ ਨਾਲ ਸਾਡਾ ਅੱਖਾਂ ਦੇ ਹੋਸਪਿਟਲ ਜਿਹੜੇ ਹੈਗੇ ਉਹਨਾਂ ਨਾਲ ਹੈਗਾ ਆ, ਆਪਣੇ ਦੁੱਗਲ ਆਈ ਹੋਸਪਿਟਲ ਤੋਂ ਆਏ ਹੋਏ ਆ ਟੀਮ ਇਹਨਾਂ ਦੀ ਸਾਰੀ, ਜਲੰਧਰ ਕਿਸ਼ਨਗੜ੍ਹ ਤੋਂ ਜੀ।
ਜੀ, ਔਰ ਜਿਹੜਾ ਆ Guru Charitable Dispensary ਹੈ ਜਿਹੜਾ, ਉਹਦਾ ਮੇਨ ਮੋਟਿਵ ਕੀ ਹੈ ਇਸ ਦਾ?
ਮੇਨ ਮੋਟਿਵ ਇਹੀ ਸੀਗਾ ਜੀ, ਸਾਡੇ ਇੱਧਰ 4-5 ਪਿੰਡਾਂ 'ਚ ਕੋਈ ਡਿਸਪੈਂਸਰੀ ਹੈ ਨਹੀਂ ਸੀਗੀ।
ਜੀ।
ਤੇ ਦੂਸਰਾ ਤੁਹਾਨੂੰ ਪਤਾ ਹੀ ਹੈ ਇੱਕ ਹੈਲਥ ਤੇ ਐਜੂਕੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਆ। ਹੈਲਥ ਨੂੰ ਮੈਂ ਇਹ ਮੰਨਿਆ ਵੀ ਚਲੋ ਇਹ ਨਿਆਣੇ ਤੋਂ ਲੈ ਕੇ ਬਜ਼ੁਰਗ ਤੱਕ ਲੋੜ ਹੁੰਦੀ ਆ, ਐਜੂਕੇਸ਼ਨ ਫਿਰ ਵੀ ਜਦੋਂ ਅਡਲਟ ਨੂੰ ਲੋੜ ਹੁੰਦੀ ਆ ਜੀ।
ਜੀ।
ਤੇ ਉਹਨੂੰ ਦੇਖ ਕੇ ਡਿਸਪੈਂਸਰੀ ਨਾ ਹੋਣ ਕਰਕੇ ਫਿਰ ਅਸੀਂ ਇਹ ਡਿਸਾਈਡ ਕੀਤਾ ਵੀ ਡਿਸਪੈਂਸਰੀ ਖੋਲ੍ਹੀ ਜਾਵੇ ਉੱਥੇ।
ਜੀ ਜੀ, ਔਰ ਜਿਹੜੇ ਆ ਲੋਕ ਆ ਜਿਹੜੇ ਪਿੰਡ Dhanal Khurd ਤੋਂ ਹੀ ਜ਼ਿਆਦਾਤਰ ਆ ਰਹੇ ਨੇ ਜਾਂ ਪਿੰਡੋਂ ਬਾਹਰੋਂ ਵੀ ਹੈ?
ਨਹੀਂ, ਸਾਡੇ ਕੋਲ ਡਿਸਪੈਂਸਰੀ 'ਤੇ ਸਾਡੇ ਕੋਲ 6-7 ਪਿੰਡ ਜਿਹੜੇ ਹੈਗੇ ਆ ਫੂਲਪੁਰ, ਧਨਾਲ, ਅਤੇ ਹੁਣ ਤਕਰੀਬਨ ਜਿਹੜੇ ਅੱਜ ਆਏ ਹੋਏ ਆ, ਅੱਜ ਤਾਂ ਸਾਡੇ ਕੋਲ ਮਤਲਬ ਲੁਧਿਆਣੇ ਤੋਂ ਵੀ ਆ, ਫਗਵਾੜੇ ਤੋਂ ਵੀ ਆਏ ਹੋਏ ਆ ਅਤੇ ਨੇੜੇ ਤੇੜੇ 15 ਪਿੰਡਾਂ ਤੋਂ ਸਾਡੇ ਕੋਲ ਆਏ ਹੋਏ ਆ ਚੈੱਕਅਪ ਲਈ, ਅੱਖਾਂ ਦੇ ਚੈੱਕਅਪ ਲਈ ਆ ਜੀ।
ਜੀ ਜੀ, ਕਿੰਨੇ ਕੁ ਲੋਕ ਪਹੁੰਚੇ ਹੋਏ ਨੇ ਜਾਂ ਪਹੁੰਚਣਗੇ?
ਇਸ ਟਾਈਮ ਸਾਡੇ ਕੋਲ ਜਿਹੜਾ ਹੈਗਾ 700-800 ਦੀ ਹੈਗਾ ਆ ਜਿਹੜਾ ਪਹੁੰਚ ਚੁੱਕਾ ਆ ਤੇ 1500 ਤੱਕ ਦਾ ਹੈਗਾ ਗੈਦਰਿੰਗ ਦਾ ਵੀ ਅੱਜ ਦਾ ਹੈਗਾ। ਹਾਂਜੀ, ਤੇ ਬਾਕੀ ਚਾਹ ਤੇ ਪਕੌੜਿਆਂ ਦਾ ਹੀ ਇੰਤਜ਼ਾਮ ਕੀਤਾ ਹੋਇਆ ਲੰਗਰ ਦਾ ਜੀ ਇਹਨਾਂ ਲਈ।
ਜੀ ਜੀ, ਔਰ ਮੈਸੇਜ ਇੱਕ ਅੱਜ ਜ਼ਰੂਰ ਦਿਓ ਕਿਉਂਕਿ ਬਹੁਤ ਵਧੀਆ ਕਾਰਜ ਕਰ ਰਹੇ ਹੋ ਤੁਸੀਂ।
ਹਾਂਜੀ, ਤੇ ਮੈਸੇਜ ਇਹੀ ਆ, ਬਾਕੀ ਚਲੋ ਫ੍ਰੀ ਸੇਵਾ ਹੀ ਕਰ ਰਹੇ ਹਾਂ ਜੀ, ਬਾਕੀ ਵੱਧ ਚੜ੍ਹ ਕੇ ਤੁਸੀਂ ਆਪਣਾ ਸੇਵਾ ਮੌਕਾ ਲਓ ਇਹਦਾ, ਫਾਇਦਾ ਲਓ ਇਹਦਾ ਜੀ।
ਜੀ।
ਹਾਂਜੀ, thank you.
ਸੋ ਬਹੁਤ ਬਹੁਤ ਸ਼ੁਕਰੀਆ ਜੀ ਭਾਜੀ ਹੁਣੀ ਸਾਰਾ ਕੁਝ ਦੱਸਿਆ ਆਪਾਂ ਨੂੰ, ਕਿਉਂਕਿ ਇਹਨਾਂ ਦੇ ਵੱਲੋਂ ਜਿਹੜਾ ਆ ਭਾਜੀ ਹੁਣੀ ਕਰਤਾ ਧਰਤਾ ਆ, ਸੋ ਇਹਨਾਂ ਦੀ ਬਦੌਲਤ ਜਿਹੜਾ ਆ ਇਹ ਐਡੇ ਵੱਡੇ ਕਾਰਜ ਹੋ ਰਹੇ ਨੇ। ਔਰ ਸਾਡੇ ਨਾਲ ਸਾਡੇ ਵੀਰ ਜਿਹੜੇ ਆ ਇਸੇ ਪਿੰਡ ਦੇ ਜੋ ਗਾਇਕ ਵੀ ਨੇ ਔਰ ਧਾਰਮਿਕ ਜਿਹੜੇ ਆ ਸ਼ਬਦ ਵੀ ਕਰਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸੋ ਉਹਨਾਂ ਨੇ ਆਪਾਂ ਨੂੰ ਬੁਲਾਇਆ ਸੀ ਇੱਥੇ। ਸੋ ਹਾਂਜੀ ਗਗਨ ਜੀ। ਹਾਂਜੀ, ਜੈ ਗੁਰਦੇਵ ਜੀ।
ਜੈ ਗੁਰੂ, ਧੰਨ ਗੁਰਦੇਵ ਭਾਜੀ।
ਅੱਜ ਆਪਾਂ ਤੁਹਾਡੇ ਪਿੰਡ ਪਹੁੰਚੇ ਹਾਂ ਔਰ ਜਿਹੜਾ ਆ ਮੁਫਤ ਚੈੱਕਅਪ ਕੈਂਪ ਕਿਹਨਾਂ ਦੇ ਵੀਰਾਂ ਦੇ ਵੱਲੋਂ ਲਗਾਇਆ ਗਿਆ?
ਹਾਂਜੀ, ਸਾਰਿਆਂ ਨੂੰ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ ਜੀ। ਤੇ ਜਿਵੇਂ ਕਿ ਤੁਹਾਨੂੰ ਦੱਸਿਆ ਯੋਗਰਾਜ ਭਾਈ ਨੇ, ਅੱਜ ਪਿੰਡ Dhanal Khurd ਦੇ ਵਿੱਚ Guru Charitable Dispensary, ਜੋ ਕਿ ਗੁਰੂ ਬਿਲਡਰ ਗਰੁੱਪ ਹੈ ਜਿਹੜਾ ਸਾਡੇ ਭਾਜੀ ਹੁਣੀ ਜੋ ਆਸਟ੍ਰੇਲੀਆ ਦੇ ਵਿੱਚ ਗੁਰੂ ਬਿਲਡਿੰਗ ਦਾ ਜੋ ਇਹਨਾਂ ਦਾ ਆਪਣਾ ਕੰਮ ਹੈ। ਸੋ ਉਹ ਭਾਜੀ ਹੁਣੀ ਪਹਿਲਾਂ ਵੀ ਲੋਕ ਭਲਾਈ ਦੇ ਕਾਫੀ ਕੰਮ ਕਰਦੇ ਰਹਿੰਦੇ ਆ, ਤੇ ਜਿਵੇਂ ਕਿ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਦੇ 649ਵੇਂ ਜਨਮ ਦਿਹਾੜੇ ਨੂੰ ਸਮਰਪਿਤ ਪਹਿਲਾਂ ਇਹਨਾਂ ਨੇ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ, ਕੰਬਲ, ਗਰਮ ਖੇਸੀਆਂ ਅਤੇ ਲੋੜਵੰਦ ਧੀਆਂ ਲਈ ਸਾਈਕਲਾਂ ਦਾ ਜੋ ਪਹਿਲਾਂ ਪ੍ਰੋਗਰਾਮ ਰੱਖਿਆ ਸੀ, ਉਸ ਦੇ ਵਿੱਚ ਕੀਤਾ ਗਿਆ। ਤੇ ਹੁਣ ਭਾਜੀ ਹੁਣਾਂ ਦੀ ਬੇਟੀ ਧੀ ਅਵਲੀਨ ਕੌਰ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਜੋ ਇਹ ਚੈਰੀਟੇਬਲ ਡਿਸਪੈਂਸਰੀ ਦੇ Dhanal Khurd ਵਿਖੇ ਜੋ ਅੱਜ ਕੈਂਪ ਲਗਾਇਆ ਗਿਆ ਹੈ, ਤੇ ਇਸ ਦੇ ਵਿੱਚ ਹਾਂਜੀ, ਇਸ ਦੇ ਵਿੱਚ ਜਨਰਲ ਬਿਮਾਰੀਆਂ ਦੇ ਸਾਰੇ ਮੁਫਤ ਜੋ ਚੈੱਕਅਪ ਹੋਣਗੇ ਅਤੇ ECG ਅਤੇ 75% ਜੋ ਆਫ ਹੈ ਜੋ ਲੈਬੋਰਟਰੀ ਟੈਸਟਾਂ 'ਤੇ ਹੈ।
ਕਿਹੜੇ ਕਿਹੜੇ ਟੈਸਟ ਨੇ ਹੋਣਗੇ?
ਤੇ ਜਿਵੇਂ ਕਿ ਫੁੱਲ ਬੋਡੀ ਦਾ ਤੁਹਾਨੂੰ ਪਤਾ ਹੀ ਆ ਕਿ 2-2 ਹਜ਼ਾਰ, 25-2500 ਲੱਗ ਜਾਂਦਾ ਆ, ਪਰ 75% ਆਫ ਹੋਣ ਦੇ ਨਾਲ ਕੋਈ ਵੀ ਬੰਦਾ ਆਸਾਨੀ ਨਾਲ ਟੈਸਟ ਕਰਾ ਸਕਦਾ ਆ।
ਜੀ
ਤੇ ਅੱਖਾਂ ਦਾ ਜੋ ਹੈ, ਅੱਖਾਂ ਦਾ ਟੈਸਟ ਹੈ ਸਾਰੀ, ਠੀਕ ਹੈ ਜੀ, 50% ਆਫ ਜੋ ਐਨਕਾਂ 'ਤੇ ਆ।
ਜੀ
ਤੇ ਹੋਰ ਵੀ ਕਾਫੀ ਮੰਨ ਲਓ ਸੁਵਿਧਾਵਾਂ ਆ ਸੰਗਤ ਦੇ ਲਈ, ਜਿਹੜੇ ਆ ਰਹੇ ਆ ਜੋ ਪੇਸ਼ੈਂਟਸ ਆ ਕੇ ਉਹਨਾਂ ਲਈ ਖਾਣ ਪੀਣ ਨੂੰ ਪੂਰਾ ਅਰੇਂਜਮੈਂਟ ਹੈ ਚਾਹ ਪਾਣੀ ਦਾ। ਅਤੇ ਅੱਜ ਜੋ ਬੱਚਿਆਂ ਨੂੰ ਫ੍ਰੀ ਕਿਤਾਬਾਂ ਕਾਪੀਆਂ ਵੀ ਵੰਡੀਆਂ ਜਾਣੀਆਂ ਆ, ਜੋ ਪੈਨ ਪੈਨਸਲਾਂ ਕੁਛ ਵੀ ਚਾਹੀਦਾ ਫ੍ਰੀ ਮਿਲੇਗਾ। ਅਤੇ ਜੋ ਦਵਾਈਆਂ ਹੈ, ਦਵਾਈਆਂ ਜਿੱਦਾਂ ਹੁਣ ਟੈਸਟ ਹੋ ਜਾਣੇ ਆ, ਲੋਕਾਂ ਨੂੰ ਪਤਾ ਲੱਗ ਜਾਣਾ ਕਿ ਸਾਨੂੰ ਕੀ ਪ੍ਰੋਬਲਮ ਆ।
ਜੀ
ਸੋ ਉਸ ਤੋਂ ਬਾਅਦ ਦਵਾਈ ਦਾ ਇਸ਼ੂ ਪੈ ਜਾਂਦਾ ਕਿ ਜੋ ਗਰੀਬ ਬੰਦਾ ਆ ਉਹ ਦਵਾਈ ਤੋਂ ਰਹਿ ਜਾਂਦਾ ਵੀ ਦਵਾਈ ਮਹਿੰਗੀ ਆ। ਜੋ ਓਰੀਜਨਲ ਦਵਾਈਆਂ ਜੋ ਆਪਣੇ ਜਲੰਧਰ ਵਿੱਚ ਮਿਲਦੀਆਂ ਨੇ, ਉਹ ਫ੍ਰੀ ਦਵਾਈਆਂ ਇੱਥੇ ਅੱਜ ਅਵੇਲੇਬਲ ਹੋਣੀਆਂ ਸਾਰਿਆਂ ਦੇ ਲਈ, ਸਾਰਿਆਂ ਨੂੰ ਫ੍ਰੀ ਦਵਾਈ ਦਿੱਤੀ ਜਾਣੀ ਆ।
ਜੀ। ਔਰ ਗਗਨ ਜੀ, ਕਿਹੜੇ ਕਿਹੜੇ ਟੈਸਟ ਆ ਜਿਹੜੇ ਆ ਕੀਤੇ ਜਾ ਰਹੇ ਨੇ ਇਸ ਟਾਈਮ?
ਟੈਸਟ ਫੁੱਲ ਬੋਡੀ ਦਾ ਹੀ ਆ ਜੀ।
ਫੁੱਲ ਬੋਡੀ ਦੇ ਆ, ਠੀਕ ਹੈ।
ਹਾਂਜੀ, ਫੁੱਲ ਬੋਡੀ ਦਾ ਟੈਸਟ ਆ।
ਉਹ ਕਿੰਨੇ ਕੁ ਲੋਕ,
ਤੇ ਜੋ MBBS doctor ਆਏ ਹੋਏ ਆ, ਵੱਡੇ ਵੱਡੇ ਚਿਹਰੇ ਆ ਜੋ ਨਾਮੀ, ਉਹ ਸਾਰੇ ਡਾਕਟਰ ਆਪਣੇ ਆਏ ਹੋਏ ਆ। ਦੁੱਗਲ ਆਈ ਕੇਅਰ ਹਸਪੀਟਲ ਤੋਂ ਅੱਖਾਂ ਦੀ ਜੋ ਟੀਮ ਆਈ ਹੋਈ ਆ ਡਾਕਟਰਾਂ ਦੀ। ਸੋ ਵਧੀਆ ਸਾਰਾ ਮਤਲਬ ਵਧੀਆ ਹੋ ਰਿਹਾ ਆ।
ਕਿੰਨੇ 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 ਕੁ ਲੋਕ ਪਹੁੰਚ ਰਹੇ ਨੇ? ਆਲੇ ਦੁਆਲੇ ਪਿੰਡਾਂ ਦੇ ਵੀ ਆ ਜਾਂ ਇਸੀ ਪਿੰਡ ਦੇ ਨੇ Dhanal Khurd ਦੇ?
ਨਹੀਂ ਨਹੀਂ ਜੀ, ਆਲੇ ਦੁਆਲੇ ਹਰ ਪਿੰਡ ਨੂੰ ਜੋ ਅਨਾਉਂਸ ਕਰਾਇਆ ਗਿਆ ਆ, ਤੇ 4-5 ਦਿਨ ਤੋਂ ਜੋ ਅਨਾਉਂਸਮੈਂਟਾਂ ਹੋ ਰਹੀਆਂ ਆਲੇ ਦੁਆਲੇ ਸਾਰੇ ਪਿੰਡਾਂ ਦੇ ਵਿੱਚ, ਨੇੜਲੇ 15 ਤੋਂ 20 ਪਿੰਡਾਂ 'ਚ ਅਨਾਉਂਸਮੈਂਟਾਂ ਹੋਈਆਂ ਨੇ। ਤੇ ਪੂਰਾ ਅਰੇਂਜਮੈਂਟ ਵੀ ਹੈ ਸਾਰਿਆਂ ਦੇ ਲਈ, ਇਹ ਨਹੀਂ ਕਿ ਕੋਈ ਆਊਗਾ ਤਾਂ ਨਹੀਂ ਹੋਊਗਾ, ਸਾਰਿਆਂ ਦਾ ਹੀ ਟੈਸਟ ਹੋਣਗੇ, ਸਾਰਾ ਹੀ ਕੁਝ ਹੋਊਗਾ।
ਇਹ ਪਹਿਲਾ ਇਹਨਾਂ ਦਾ ਕੈਂਪ ਆ ਤੇ ਜਾਂ ਪਹਿਲਾਂ ਵੀ ਲਗਾ ਚੁੱਕੇ ਨੇ?
ਨਹੀਂ, ਜਿਵੇਂ ਕਿ ਤੁਹਾਨੂੰ ਦੱਸਿਆ, ਲੋਕ ਭਲਾਈ ਦੇ ਕੰਮ ਜੋ ਸਾਡੀ ਗੁਰੂ ਬਿਲਡਿੰਗ ਵਾਲੇ ਸਾਡੇ ਵੀਰ ਹੁਣੀ ਆ, ਇਹ ਕਰਦੇ ਹੀ ਰਹਿੰਦੇ ਆ ਤੇ ਇਹ ਪਹਿਲਾ ਮੈਡੀਕਲ ਜੋ ਚੈੱਕਅਪ ਕੈਂਪ ਇਹ ਨਹੀਂ ਲਵਾਇਆ ਆ।
ਔਰ ਗਗਨ ਜੀ, ਅੱਜ ਆਪਾਂ ਇੱਥੇ ਤੁਹਾਡੇ ਪਿੰਡ ਪਹੁੰਚੇ ਹਾਂ ਜੀ। ਅੰਦਰ ਤੋਂ ਆਪਾਂ ਦੇਖ ਸਕਦੇ ਹਾਂ ਤੁਸੀਂ ਜਿਹੜਾ ਸਾਰਾ
ਸੋ ਤੁਸੀਂ ਦੇਖ ਸਕਦੇ ਹੋ, ਇਹ ਡਿਸਪੈਂਸਰੀ ਹੈ ਜੀ ਜੋ Dhanal Khurd ਵਿਖੇ ਬੋਧੀਸੱਤਵ ਅੰਬੇਡਕਰ ਸਕੂਲ ਦੇ ਬਿਲਕੁਲ ਫਰੰਟ ਤੇ ਹੈ, Dhanal Khurd ਦੀ ਐਂਟਰੀ ਤੇ ਹੀ ਹੈ। ਅਤੇ ਇੱਥੇ ਹਰ ਤਰ੍ਹਾਂ ਦੀ ਸਹੂਲਤ, ਹਰ ਤਰ੍ਹਾਂ ਦੀ ਦਵਾਈ ਜੋ ਅੱਜ ਦੇ ਦਿਨ ਸਾਰੇ ਮਰੀਜ਼ਾਂ ਨੂੰ ਮੁਫਤ ਦਿੱਤੀ ਜਾਵੇਗੀ ਤੇ ਚਾਹੇ ਉਹ ਦਵਾਈ 100 ਰੁਪਈਏ ਦੀ ਹੋਵੇ, ਚਾਹੇ 1000 ਰੁਪਈਏ ਦੀ ਹੋਵੇ, ਕਿਸੇ ਤੋਂ ਰੁਪਈਆ ਨਹੀਂ ਲਿਆ ਜਾਵੇਗਾ।
ਸੋ ਅੱਜ ਦੇ ਦਿਨ ਦੇ ਉੱਤੇ ਜਿਹੜਾ ਆ ਇੱਕ ਮੈਸੇਜ ਜ਼ਰੂਰ ਦਿਓ ਜੀ ਸਮਾਜ ਨੂੰ।
ਸਮਾਜ ਨੂੰ ਇਹੀ ਹੈ ਜੀ ਕਿ ਰਲ ਮਿਲ ਕੇ ਰਹਿਣਾ ਚਾਹੀਦਾ ਆ ਸਾਰਿਆਂ ਨੂੰ ਤੇ ਇਦਾਂ ਦੇ ਜਿਹੜੇ ਮੈਡੀਕਲ ਕੈਂਪ ਆ ਉਹ ਲਗਾਉਣੇ ਚਾਹੀਦੇ ਆ ਤੇ ਜੋ ਇਲਾਜ ਆ, ਮਤਲਬ ਇਲਾਜ ਦੁੱਖੋਂ ਕੋਈ ਰਹਿਣਾ ਨਹੀਂ ਚਾਹੀਦਾ, ਮੇਨ ਤਾਂ ਇਹੀ ਹੈ ਜੀ। ਹਾਂਜੀ।
ਗੁਰੂ ਚੈਰੀਟੇਬਲ ਜਿਹੜਾ ਡਿਸਪੈਂਸਰੀ ਆ, ਔਰ ਇਹਨਾਂ ਨੂੰ ਕਿਹਨਾਂ ਸੰਗਤਾਂ ਦਾ ਸਹਿਯੋਗ ਹੈ?
ਹਾਂਜੀ, ਜਿਹੜੀ ਜੀ ਇਹ Guru Charitable Dispensary ਹੈ ਜੋ Dhanal Khurd ਵਿਖੇ ਆ, ਇਹਦੇ ਸਹਿਯੋਗ ਦੇ ਲਈ ਜੋ ਸਾਡੇ ਗੁਰੂ ਹੈਲਪਿੰਗ ਹੈਂਡ ਫਾਊਂਡੇਸ਼ਨ, ਜੋ ਕਿ ਸਾਡੇ ਇੰਦਰਜੀਤ ਭਾਜੀ ਹੁਣੀ ਆਸਟ੍ਰੇਲੀਆ ਵਾਲੇ, ਕਮਲਜੀਤ ਜੀ ਤੇ ਇਹ ਗੁਰੂ ਬਿਲਡਿੰਗ ਗਰੁੱਪ ਜੋ ਇਹਦਾ ਪੂਰਾ ਮਤਲਬ ਖਰਚਾ ਚੱਕ ਰਿਹਾ।
ਫੋਰਨ ਦੇ ਵਿੱਚ ਹੀ ਆ?
ਹਾਂਜੀ, ਆਸਟ੍ਰੇਲੀਆ ਦੇ ਵਿੱਚ ਹੈ ਸਾਡੇ। ਹਾਂਜੀ। ਤੇ ਦੂਸਰਾ ਜੀ ਧਨਾਲ ਯੂਥ ਵੈਲਫੇਅਰ ਸੁਸਾਇਟੀ ਦਾ ਪੂਰਾ ਸਹਿਯੋਗ ਆ ਤੇ ਧਨਾਲ ਦੇ ਜੋ ਸਾਡੇ ਯੂਥ ਹੈ, ਸਾਡੇ ਭਾਜੀ ਆ, ਸਾਡੇ ਭਰਾ ਆ ਵੱਡੇ, ਉਹ ਪੂਰੀ ਸਪੋਰਟ ਕਰਦੇ ਆ, ਨਾਲ ਸਹਿਯੋਗ ਕਰਦੇ ਆ।
ਜੈ ਗੁਰਦੇਵ, ਧੰਨ ਗੁਰੂਦੇਵ ਜੀ। ਸਾਡੇ ਪਿੰਡ 'ਚ ਸਤਪਾਲ ਦਾ ਬੇਟਾ ਤੇ ਭਾਗਰਾਮ ਦਾ ਪੋਤਾ ਇੰਦਰਜੀਤ, ਜੋ ਕਿ ਆਸਟ੍ਰੇਲੀਆ ਦਾ ਵਾਸੀ ਹੈ, ਤੇ ਇਹ ਹਰ ਸਾਲ ਦੇ ਵਿੱਚ 2-3 ਵਾਰੀ ਵੀ ਤਕਰੀਬਨ ਪਿੰਡ ਵਿੱਚ ਆ ਹੀ ਜਾਂਦਾ ਆ। ਤੇ ਇਹਨਾਂ ਨੇ ਪਿੰਡ ਵਿੱਚ ਇੱਕ ਯੂਥ ਜਿਹੜੀ ਸੁਸਾਇਟੀ ਬਣਾਈ ਆ ਆਪਣੀ, ਉਹ ਕਾਫੀ ਉਪਰਾਲਾ ਕੀਤਾ ਇਹਨੇ। ਜਿਹੜੇ ਯੂਥ ਸੁਸਾਇਟੀ ਵਾਲੇ ਮੈਂਬਰ ਆ, ਬਹੁਤ ਵਧੀਆ ਆ ਮੁੰਡੇ ਸਾਰੇ। ਇੱਕ ਤਾਂ ਇਹ ਆ ਕਿ ਇਹਨੇ ਇਸ ਚੀਜ਼ ਨੂੰ ਜੋੜਿਆ। ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਇਹਨਾਂ ਦੇ ਮੇਨ ਜਿਹੜੀ ਆ ਸੀਗਾ ਵੀ ਪਿੰਡ ਦੇ ਵਿੱਚ ਨਸ਼ੇ ਵਗੈਰਾ ਤੋਂ ਜਿਹੜੇ ਆਪਣੇ ਜਿਹੜੇ ਯੂਥ ਆ ਮੁੰਡੇ, ਉਹ ਪਰੇ ਰਹਿਣ। ਇਹਨਾਂ ਦਾ ਮੇਨ ਮੋਟਿਵ ਇਹ ਵੀ ਸੀਗਾ ਕਿ ਪਿੰਡ ਦੇ ਵਿੱਚ ਕੋਈ ਨਸ਼ਾ ਵਗੈਰਾ ਨਾ ਵਿਕੇ, ਨਾ ਬੱਚੇ ਇਸ ਪਾਸੇ ਜਾਣ। ਇਹਨਾਂ ਨੇ ਇੱਕ ਉਪਰਾਲਾ ਕਰਕੇ ਇੱਕ ਯੂਥ ਸੁਸਾਇਟੀ ਬਣਾਈ ਹੈ ਪਿੰਡ ਦੀ। ਯੂਥ ਸੁਸਾਇਟੀ ਬਣਾਉਣ ਦੇ ਕਰਕੇ ਪਿੱਛੇ ਜੇ ਇਹਨਾਂ ਨੇ ਇਹ ਆ ਦੂਸਰਾ ਇਹਨਾਂ ਦਾ ਕੈਂਪ ਲੱਗਾ ਆ ਤੇ ਅੱਜ ਆਪਣੀ ਇਹਨਾਂ ਦੀ ਬੇਟੀ ਦੀ ਜਨਮ ਦਿਨ ਵੀ ਇਹਨਾਂ ਦੀ ਬੇਟੀ ਦਾ, ਉਹਦੀ ਯਾਦ ਵਿੱਚ ਇੱਕ ਦੂਸਰਾ ਕੈਂਪ ਲਗਾਇਆ ਆ। ਤੇ ਜਿਹੜੀ ਡਿਸਪੈਂਸਰੀ ਹੈ ਪਿੰਡ ਗੁਰੂ ਚੈਰੀਟੇਬਲ ਜਿਹੜਾ ਆ, ਇਹ ਤਕਰੀਬਨ ਹਰ ਰੋਜ਼ ਖੁੱਲ੍ਹਦੀ ਹੈ। ਇਹ ਜ਼ਰੂਰੀ ਨਹੀਂ ਕਿ ਪਿੰਡ ਵਾਸਤੇ ਹੀ ਹੈ, ਇਲਾਕੇ ਨਿਵਾਸੀ ਕੋਈ ਵੀ ਕਿਤੇ ਵੀ ਦੂਰ ਦੁਰਾਡੇ ਜਿਹੜਾ ਉਹ ਕਿਤੇ ਵੀ ਆਪਣਾ ਆ ਕੇ ਇੱਥੇ ਚੈੱਕਅਪ ਕਰਾ ਸਕਦਾ ਆ।
ਤੇ ਇਹ ਸਾਰਾ ਕੁਝ ਜੋ ਕੁਝ ਵੀ ਹੈ, ਇਹ ਸਤਪਾਲ ਦੇ ਬੇਟੇ ਇੰਦਰਜੀਤ ਦੀ ਬਹੁਤ ਵੱਡੀ ਦੇਣ ਆ ਪਿੰਡ ਵਿੱਚ ਇਹੋ ਜਿਹਾ ਕੰਮ ਕਰਕੇ, ਕਿਉਂਕਿ ਇਹ ਸਾਡੇ ਪਿੰਡ ਵਿੱਚ ਦੂਜੀ ਵਾਰੀ ਹੋਇਆ ਤਕਰੀਬਨ। ਤਾਂ ਅੱਗੇ ਇੱਦਾਂ ਦਾ ਕਿਸੇ ਵੇਲੇ ਵੀ NRI ਵੀ ਹੈ ਬਾਹਰ ਬੱਚੇ, ਪਰ ਕਿਸੇ ਨੇ ਕੋਈ ਉਪਰਾਲਾ ਨਹੀਂ ਕੀਤਾ। ਅਸੀਂ ਇਸ ਕਰਕੇ ਸਾਰੇ ਪਿੰਡ ਵਾਸੀ ਜਿਹੜੇ ਆ ਇਹਦੇ ਕੰਮ ਤੋਂ ਬੜੇ ਖੁਸ਼ ਆ ਕਿ ਜਿਹੜਾ ਇਹ ਪਿੰਡ ਵਾਸਤੇ, ਗਰੀਬ ਲੋਕਾਂ ਵਾਸਤੇ ਸੋਚਦਾ। ਹੋਰ ਇਹ ਪਿੰਡ ਵਿੱਚ ਜਿਵੇਂ ਕਿ ਕਿਸੇ ਦੀ ਲੜਕੀ ਹੈ, ਕੋਈ ਬੱਚਾ ਕਿਸੇ ਤਰ੍ਹਾਂ ਪੜ੍ਹਨ ਵਿੱਚ ਵੀ ਵੀਕ ਹੈ ਜਾਂ ਕੋਈ ਨਹੀਂ ਫੀਸ ਵਗੈਰਾ ਦੇ ਸਕਦਾ, ਇਹ ਹਰ ਤਰ੍ਹਾਂ ਦੀ ਉਹਨੇ ਹੈਲਪ ਵਾਸਤੇ ਤਤਪਰ ਰਹਿੰਦਾ ਹਰ ਵਾਰ ਸੇ। ਕਿਉਂਕਿ ਪਿੱਛੇ ਜੇ ਇਹਨਾਂ ਨੇ ਪਿੰਡ ਵਾਸਤੇ ਐਲਾਨ ਕੀਤਾ ਸੀਗਾ ਵੀ ਜੋ ਵੀ ਲੋੜਵੰਦ ਵਿਅਕਤੀ ਹੈ, ਕੋਈ ਪੜ੍ਹਾਈ ਵਾਲੇ ਪਾਸਿਓਂ ਜਾਂ ਕੋਈ ਵਿਆਹ ਸ਼ਾਦੀ ਵਾਲੇ ਪਾਸਿਓਂ, ਕਿਸੇ ਤਰ੍ਹਾਂ ਦੀ ਕੋਈ ਬਿਮਾਰ ਵੀ ਹੈ ਬੰਦਾ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਸੁਸਾਇਟੀ ਨਾਲ, ਜੋ ਸੁਸਾਇਟੀ ਨਾਲ ਉਹ ਇਹਨਾਂ ਦੀ ਹਰ ਤਰਫ ਜਿਹੜੀ ਇਹਨੇ ਉਹਨਾਂ ਦੀ ਜਿਹੜੀ ਦੇਖ ਰੇਖ ਕਰਨਗੇ ਤੇ ਨਾਲ ਜਿੰਨੀ ਵੀ ਹੋ ਸਕੇ ਜੇ ਪੈਸੇ ਵਾਲੇ ਪਾਸੇ ਆਵੇ ਤੇ ਪੈਸੇ ਵਾਲੇ ਪਾਸੇ ਵੀ ਇਕੱਠੇ ਕਰਕੇ ਸਾਰਾ ਕੁਝ ਉਹਨਾਂ ਬੱਚਿਆਂ ਦਾ ਇਲਾਜ ਜਾਂ ਕੁਛ ਵਾਸਤੇ ਦਿੰਦੇ ਉਹਨਾਂ ਵਾਸਤੇ। ਇਸ ਕਰਕੇ ਮੈਂ ਬਹੁਤ ਖੁਸ਼ ਹਾਂ ਇਹਨਾਂ ਦੇ ਕਾਰਜ ਤੋਂ। ਅੱਜ ਇਹਨਾਂ ਦੇ ਬੇਟੀ ਦਾ ਜਨਮ ਦਿਨ ਵੀ ਆ ਤੇ ਪੂਰੇ ਨਗਰ ਵੱਲੋਂ ਇਹਨਾਂ ਦੀ ਬੇਟੀ ਦੇ ਜਨਮ ਦਿਨ ਦੀਆਂ ਲੱਖ ਲੱਖ ਇਹਨਾਂ ਨੂੰ ਮੁਬਾਰਕਾਂ। ਮਹਾਰਾਜ ਉਹਨੇ ਲੰਮੀ ਉਮਰ ਕਰੇ। ਤੇ ਮੈਨੂੰ ਬੜਾ ਹੀ ਮੇਰੇ ਨਾਲ ਵੀ ਵੈਸੇ ਬੜਾ ਲਗਾਅ ਆ, ਮੇਰਾ ਭਤੀਜਾ ਹੀ ਆ ਮੁੰਡਾ ਇੰਦਰਜੀਤ, ਗੱਲਬਾਤ ਹੁੰਦੀ ਰਹਿੰਦੀ ਆ। ਮੈਂ ਥੋੜ੍ਹਾ ਜਿਹਾ ਬਿਜ਼ੀ ਹੋਣ ਕਰਕੇ ਘੱਟ ਵੱਧ ਵਿੱਚ ਦਖਲਅੰਦਾਜ਼ੀ ਨਹੀਂ ਹੁੰਦੀ ਮੇਰੇ ਕੋਲ ਇੰਨੀ, ਤੇ ਕਈ ਵਾਰੀ ਨਾਰਾਜ਼ ਹੁੰਦੇ ਵੀ ਨਹੀਂ ਪਹੁੰਚੇ, ਤੇ ਸਾਡੀਆਂ ਚਲੋ ਫੇਰ ਵੀ ਸਮਝਦਾਰ ਆ, ਸਭ ਸਮਝ ਲੈਂਦੇ ਵੀ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਵੀ ਅਸੀਂ ਨਹੀਂ ਕਈ ਵਾਰੀ ਓਕੇ। ਤੇ ਇਹਨਾਂ ਦੇ ਪਿਤਾ ਜੀ ਸਤਪਾਲ ਜੀ ਜਿਹੜੇ ਆ, ਉਹ ਵੀ ਮਤਲਬ ਪਿੰਡ ਦੇ ਵਿੱਚ ਬੜਾ ਬੜਾ ਪਿਆਰ ਇਹਨਾਂ ਦਾ, ਕਦੀ ਕਿਸੇ ਨਾਲ ਮਾੜੀ ਚੰਗੀ ਨਹੀਂ, ਆਰਾਮ ਨਾਲ ਆਪਣਾ ਇਸ ਹੁਣ ਪਿਤਾ ਨੂੰ ਸਾਂਭਿਆ ਨੇ ਕੰਮ, ਉਹ ਇੱਥੇ ਰਹਿੰਦੇ ਆ। ਇਹ ਮੈਡੀਕਲ ਚੈਰੀਟੇਬਲ ਜਿਹੜਾ ਇਹ ਖੁੱਲ੍ਹਿਆ ਰਹਿੰਦਾ, ਗੁਰੂ ਚੈਰੀਟੇਬਲ ਜਿਹੜਾ ਖੁੱਲ੍ਹਿਆ ਨਹੀਂ ਡਿਸਪੈਂਸਰੀ ਵਾਲਾ, ਇਹ ਖੁੱਲ੍ਹਿਆ ਰਹਿੰਦਾ, ਇੱਥੇ ਕੋਈ ਵੀ ਨਹੀਂ ਹੈ, ਪੈਸਾ ਨਹੀਂ, ਫ੍ਰੀ ਹੈ ਸਾਰਾ ਕੁਛ ਇਹਨਾਂ ਨੂੰ। ਠੀਕ ਹੈ ਜੀ। ਮੈਂ ਇਹਨਾਂ ਦਾ ਆਪਣੇ ਵੱਲੋਂ, ਆਪਣੇ ਪਿੰਡ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਜੈ ਗੁਰਦੇਵ, ਧੰਨ ਗੁਰਦੇਵ।
ਕਿ ਧਨਾਲ ਯੂਥ ਜੋ ਵੈਲਫੇਅਰ ਸੁਸਾਇਟੀ ਹੈ ਅਤੇ Guru Charitable Dispensary, ਜਿੱਥੇ ਕਿ ਅੱਜ ਮੁਫਤ ਮੈਡੀਕਲ ਕੈਂਪ ਲੱਗਾ ਹੋਇਆ ਹੈ, ਤੇ ਇੱਥੇ ਦੇ ਜੋ ਕਰਤਾ ਧਰਤਾ ਸਾਡੇ ਚਾਚਾ ਜੀ ਇੰਦਰ ਜੀ ਆਸਟ੍ਰੇਲੀਆ ਤੋਂ, ਗੁਰੂ ਬਿਲਡਿੰਗ ਦੇ ਜੋ ਓਨਰ ਨੇ, ਸਾਡੇ ਨਾਲ ਨੇ, ਜੋ ਕਿ ਅੱਜ ਦੀਆਂ ਇਹ ਸੇਵਾਵਾਂ ਨਿਭਾ ਰਹੇ ਆ। ਸੋ ਇਹ ਨਾਲ ਸਾਡੇ ਜੋ ਵੀਰ ਖੜੇ ਨੇ, ਇਹ ਧਨਾਲ ਜੋ ਯੂਥ ਵੈਲਫੇਅਰ ਸੁਸਾਇਟੀ ਹੈ, ਸਾਰੇ ਵੀਰ ਸਾਡੇ ਨਾਲ ਸਪੋਰਟ ਕਰ ਰਹੇ ਨੇ। ਸੋ ਆਜੋ 2 ਮਿੰਟ ਗੱਲ ਕਰਦੇ ਹਾਂ ਸਾਡੇ ਗੁਰੂ ਬਿਲਡਿੰਗ ਦੇ ਓਨਰ ਇੰਦਰ ਜੀ ਨਾਲ।
ਤੇ ਅੱਜ ਅਸੀਂ ਆਈ ਕੈਂਪ ਲਗਾਇਆ ਹੋਇਆ ਤੇ ਨਾਲ ਜਨਰਲ ਚੈੱਕਅਪ ਹੈਗਾ ਜੀ। ਤੇ ਬਾਕੀ ਸਾਰਿਆਂ ਨੂੰ ਚਲੋ ਫਾਇਦਾ ਹੋਊਗਾ ਕਾਫੀ ਇਹਦਾ, ਲਾਭ ਲਓਗੇ ਸਾਰੇ ਜੀ। Thank you.
ਭਾਜੀ, ਜਿਹੜੇ ਯੂਥ ਟੀਮ ਦੇ ਵੱਲੋਂ ਆ ਜਿਹੜੇ ਕਿਹੜੇ ਕਿਹੜੇ ਕਾਰਜ ਕੀਤੇ ਜਾਂਦੇ ਆ? ਗਗਨ, ਤੂੰ ਦੱਸ ਦੇ ਯਾਰ।
ਹਾਂਜੀ, ਜੈ ਗੁਰਦੇਵ ਜੀ। ਸਾਡੀ ਸੁਸਾਇਟੀ ਵੱਲੋਂ ਅੱਜ ਕੈਂਪ ਲੱਗ ਰਿਹਾ ਜੀ ਅੱਖਾਂ ਦਾ ਤੇ ਨਾਲ ਜਨਰਲ ਚੈੱਕਅਪ ਤੇ ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਤੇ ਨਾਲ ਸਾਡੀ ਜੋ ਸੁਸਾਇਟੀ ਆ ਉਹ ਪਿੰਡ ਦੇ ਵਾਸਤੇ।
ਪਿੰਡ ਦੇ ਵਾਸਤੇ ਜਿਹੜੇ ਹੈਗੇ ਆ ਕਾਫੀ ਸਹੂਲਤਾਂ ਹੈਗੀਆਂ ਜੀ, ਜਿੱਦਾਂ ਕਿ ਮਕਾਨ ਬਣਾਉਣੇ ਅਤੇ ਸਕੀਮ ਹੈਗੀ ਆ, ਜਿੱਦਾਂ ਕਿ ਕੁੜੀ ਦਾ ਵਿਆਹ ਹੈਗਾ, 21,000 ਸ਼ਗਨ ਰੱਖਿਆ ਹੋਇਆ ਆ।
ਹਾਂਜੀ।
ਕੁੜੀ ਦੇ ਜਨਮ 'ਤੇ ਹੈਗਾ ਆ, 11,000 ਰੁਪਇਆ ਸ਼ਗਨ ਰੱਖਿਆ ਹੋਇਆ ਆ। ਅਤੇ ਬਾਕੀ ਕਿਸੇ ਨੂੰ ਕੋਈ ਵੀ ਕੋਈ ਲੋੜਵੰਦ ਲੋਕ ਜਿਹੜੇ ਹੈਗੇ ਆ, ਉਹਨਾਂ ਦੀ ਹਰ ਟਾਈਮ ਜਿਹੜੀ ਸੁਸਾਇਟੀ ਹੈਗੀ ਆ ਉਹ ਹੈਲਪ ਕਰਦੀ ਆ ਜੀ, ਮਦਦ ਕਰਦੀ ਆ ਅੱਗੇ ਆ ਕੇ।
ਪਰ ਭਾਜੀ, ਇਹ ਪਿੰਡ ਦੇ ਲਈ ਜਿਹੜੇ ਕਾਰਜ ਕੀਤੇ ਜਾਂਦੇ ਨੇ ਕਿ ਜਾਂ ਬਾਹਰੋਂ ਪਿੰਡਾਂ ਹੋਰਾਂ ਲਈ ਵੀ?
ਨਹੀਂ ਨਹੀਂ ਜੀ, ਇਹ ਸੁਸਾਇਟੀ ਜਿਹੜੀ ਹੈਗੀ ਆ ਸਿਰਫ ਤੇ ਸਿਰਫ ਪਿੰਡ ਵਾਸਤੇ ਆ ਜੀ ਹਜੇ, ਅਤੇ ਜਿਹੜੀ ਆਪਣੀ ਡਿਸਪੈਂਸਰੀ ਹੈਗੀ ਆ ਇਹ ਮੰਨ ਲਓ ਸਾਰਿਆਂ ਵਾਸਤੇ ਹੈਗੀ ਆ ਜੀ ਅਵੇਲੇਬਲ ਸਰਵਿਸ ਸੇਵਾ।
ਇਹ ਅਲੱਗ ਤੋਂ ਯੂਥ ਆ ਜਿਹੜੀ ਆਪਣਾ ਬਣਿਆ ਹੋਇਆ ਆ ਜਾਂ ਤੁਹਾਡੇ ਨਾਲ ਹੀ ਆ?
ਇਹ ਜੀ ਹਾਂਜੀ, ਡਿਸਪੈਂਸਰੀ ਜਿਹੜੀ ਹੈਗੀ ਆ ਇਹ ਮੈਂ ਖੁਦ ਚਲਾਉਂਦਾ ਹੈਗਾ ਆ, ਅਤੇ ਜਿਹੜੀ ਧਨਾਲ ਵੈਲਫੇਅਰ ਸੁਸਾਇਟੀ ਹੈਗੀ ਆ ਜੋ ਇਹ ਨਾਲ ਐਜ਼ ਏ ਵਲੰਟੀਅਰ ਕੰਮ ਕਰਦੇ ਆ, ਹਰ ਟਾਈਮ ਨਾਲ ਖੜ੍ਹਦੇ ਆ ਜੀ ਅਤੇ ਸਪੋਰਟ ਕਰਦੇ ਆ ਦਿਨ ਰਾਤ ਜਦੋਂ ਵੀ ਜ਼ਰੂਰਤ ਪੈਂਦੀ ਆ ਅਤੇ ਹਰ ਟਾਈਮ ਹਾਜ਼ਰ ਰਹਿੰਦੇ ਆ ਜੀ।
ਮੇਨ ਮੋਟਿਵ ਕੀ ਆ ਯੂਥ ਦਾ ਜੀ?
ਮੇਨ ਮੋਟਿਵ ਇਹੀ ਆ ਵੀ ਪਿੰਡ ਦੇ ਵਿੱਚ ਚਲੋ ਵੀ ਵੱਧ ਤੋਂ ਵੱਧ ਕਿਸੇ ਦੀ ਲੋੜਵੰਦ ਦੀ ਹੈਲਪ ਹੋ ਸਕੇ, ਵੀ ਜੇ ਕਿਸੇ ਨੂੰ ਵੀ ਕੋਈ ਵੀ ਜ਼ਰੂਰਤਮੰਦ ਹੈਗਾ ਆ ਉਹਦੀ ਜ਼ਰੂਰਤ ਪੂਰੀ ਹੋ ਸਕੇ ਜੀ। ਅਤੇ ਬਾਕੀ ਚਲੋ ਮਾਹੌਲ ਸਾਰਾ ਵਧੀਆ ਰਹੇ, ਸੁਸਾਇਟੀ ਸਾਰੀ ਵਧੀਆ ਕੰਮ ਕਰ ਰਹੀ ਹੈ ਆਪਣੇ ਆਪਣੇ ਵੱਲੋਂ ਜੀ।
ਅੱਜ ਦੇ ਦਿਨ ਤੇ ਇੱਕ ਮੈਸੇਜ।
ਬਾਕੀ ਇਹ ਚਲੋ ਆਈ ਸੇਵਾ ਕਰਨ ਲੱਗੇ ਹੋਏ ਆ ਸਾਰੇ ਜਣੇ, ਠੀਕ ਹੈ, ਅਤੇ ਤੁਸੀਂ ਆਪਣਾ ਲਾਭ ਲਓ ਇਸ ਸੇਵਾ ਦਾ ਅਤੇ ਬਸ ਇਹਦੇ ਵਿੱਚ ਸਾਡੀ ਖੁਸ਼ੀ ਹੋਊਗੀ ਜੀ। Thank you.
ਸੰਗਤ ਜੀ, ਇੱਕ ਬਹੁਤ ਹੀ ਵੱਡਾ ਜੋ ਸੁਨੇਹਾ ਹੈ, ਜੋ ਕਿ ਸਗਨ ਸਕੀਮ, ਲੋਕਾਂ ਦੇ ਘਰ ਬਣਾਉਣੇ, ਫ੍ਰੀ ਮੈਡੀਕਲ ਕੈਂਪ, ਜੋ ਕਿ ਇੱਦਾਂ ਦੀਆਂ ਸਹੂਲਤਾਂ ਦੇ ਰਹੇ ਆ। ਬਹੁਤ ਹੀ ਇੱਕ ਵੱਡਾ ਇੱਕ ਮੈਸੇਜ ਆ ਰਿਹਾ ਆ ਕਿ ਜੋ ਸਰਕਾਰਾਂ ਕੰਮ ਕਰਦੀਆਂ ਆ, ਉਹ ਗਰਾਊਂਡ ਲੈਵਲ 'ਤੇ ਸਾਡੇ ਵੀਰ ਹੁਣੀ ਕਰ ਰਹੇ ਨੇ। ਸੋ ਆਪਾਂ ਨੂੰ ਸਾਰਿਆਂ ਨੂੰ ਅੱਗੇ ਵੱਧ ਕੇ ਇੱਦਾਂ ਦੇ ਕੰਮ ਕਰਨੇ ਚਾਹੀਦੇ ਆ ਅਤੇ ਜੋ ਕਰ ਰਹੇ ਆ ਉਹਨਾਂ ਦੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਨਾ ਵੀ ਚਾਹੀਦਾ ਆ, ਉਹਨਾਂ ਦਾ ਉਤਸ਼ਾਹ ਵਧਾਉਣਾ ਚਾਹੀਦਾ, ਹੌਸਲਾ ਵਧਾਉਣਾ ਚਾਹੀਦਾ ਕਿ ਅੱਗੇ ਤੋਂ ਹੋਰ ਵੀ ਜ਼ਿਆਦਾ ਕਰਨ। ਇੱਕ ਬਹੁਤ ਹੀ ਮਾਣ ਵਾਲੀ ਗੱਲ ਹੈ ਜੀ ਇਹ ਜੀ।
ਬਾਕੀ ਆਪਣੇ ਕੋਲ ਸਟੇਸ਼ਨਰੀ ਵੀ ਹੈਗੀ ਆ ਜੀ ਇੱਥੇ।
ਪਿੰਡ ਦੇ ਜਿਹੜੇ ਪੰਚ ਸਾਹਿਬ ਜਾਂ ਕੋਈ
ਬਾਕੀ ਆਪਣੇ ਕੋਲ ਡਿਸਪੈਂਸਰੀ ਦਾ ਆਪਾਂ ਜਗ੍ਹਾ ਸੀਗੀ ਅਤੇ ਉਹਦੇ ਕਰਕੇ ਆਪਾਂ ਸਟੇਸ਼ਨਰੀ ਵੀ ਰੱਖੀ ਹੋਈ ਆ। ਸਟੇਸ਼ਨਰੀ ਜਿਹੜੀ ਹੈਗੀ ਸਾਡਾ ਅਸੀਂ ਸੇਲ ਕਰਦੇ ਹੈਗੇ, ਨੋ ਲੋਸ ਨੋ ਪ੍ਰੋਫਿਟ 'ਤੇ ਸੇਲ ਕਰਦੇ ਹਾਂ। ਬਾਕੀ ਜੇ ਕੋਈ ਜ਼ਰੂਰਤਮੰਦ ਆਉਂਦਾ ਹੈਗਾ ਆ, ਉਹਨੂੰ ਅਸੀਂ ਫਰੀ ਵੀ ਦੇ ਦਈਦੀ ਆ। Thank you.
ਬਾਕੀ ਸਾਡੇ ਤੋਂ ਪਿੰਡ Dhanal Khurd ਦੇ ਪੰਚ ਸਾਹਿਬ ਵੀ ਨੇ ਅਤੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਹਾਂਜੀ, ਜੈ ਗੁਰਦੇਵ ਜੀ।
ਧੰਨ ਗੁਰਦੇਵ ਜੀ।
ਸੋ ਪੰਚ ਸਾਹਿਬ, ਤੁਹਾਡੇ ਅੱਜ ਪਿੰਡ ਦੇ ਵਿੱਚ ਮੈਡੀਕਲ ਕੈਂਪ ਲੱਗ ਰਿਹਾ ਫ੍ਰੀ, ਸੋ ਕੀ ਤੁਹਾਡੇ ਵਿਚਾਰ ਨੇ, ਇਹਦਾ ਕੀ ਲਾਭ ਆ ਅਤੇ ਕੀ ਮਤਲਬ ਕਿਹੜੇ ਕਿਹੜੇ ਪਿੰਡਾਂ ਨੂੰ ਸਹੂਲਤਾਂ ਮਿਲ ਰਹੀਆਂ ਆ ਅਤੇ ਕਿੱਦਾਂ ਕੌਣ ਕੌਣ ਤੁਹਾਨੂੰ ਸਾਥ ਦੇ ਰਿਹਾ ਹੈ ਜੀ?
ਮੈਂ ਸਭ ਤੋਂ ਪਹਿਲਾਂ ਕਹਿੰਦਾ ਜੈ ਗੁਰਦੇਵ ਜੀ ਸਾਰਿਆਂ ਨੂੰ। ਅਤੇ ਸਾਡੇ ਨੇੜੇ ਤੇੜੇ ਦੇ ਡਿਸਪੈਂਸਰੀ ਦੇ ਪੂਰਾ ਲਾਭ ਲੈ ਰਹੇ ਨੇ, ਕਿਉਂਕਿ ਅਸੀਂ ਪਹਿਲਾਂ ਵੀ ਕੈਂਪ ਲਗਾਇਆ ਸੀ, ਆਹ ਸਾਡਾ ਦੂਜਾ ਕੈਂਪ ਲੱਗਿਆ ਅੱਜ।
ਇਸ ਲਈ ਸਾਡੇ ਨੇੜੇ ਤੇੜੇ ਦੇ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਸਾਡੇ ਨਾਲ ਵੱਧ ਜੁੜ ਕੇ ਯੋਗਦਾਨ ਪਾਓ ਤੇ ਮੋਢੇ ਨਾਲ ਮੋਢਾ ਰਲ ਕੇ ਸੇਵਾ ਕਰੋ।
ਜੈ ਗੁਰਦੇਵ, ਧੰਨ ਗੁਰਦੇਵ। ऐसा चाहूँ राज में जहाँ मिले सबन को अन्न, छोट बड़े सब सम बसे, रविदास रहे प्रसन्न। ਬੇਗਮਪੁਰਾ ਸ਼ਹਿਰ ਕੋ ਨਾਉ ਦਾ ਜੋ ਕੰਸੈਪਟ ਹੈ, ਧੰਨ ਧੰਨ ਸਾਹਿਬੇ ਕਮਾਲ ਜਗਤ ਗੁਰੂ satguru ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਨੇ ਪੂਰੇ ਵਿਸ਼ਵ ਨੂੰ ਆਪਣੇ ਇਸ ਪਾਵਨ ਸ਼ਬਦ ਰਾਹੀਂ ਜੋ ਉਪਦੇਸ਼ ਦਿੱਤਾ ਹੈ ਕਿ ਜਿਸ ਵੀ ਮਨੁੱਖ ਦਾ ਜਨਮ ਇਸ ਧਰਤੀ ਦੇ ਉੱਤੇ ਹੁੰਦਾ ਹੈ, ਉਸ ਨੂੰ ਸਮਾਨ ਰੂਪ ਦੇ ਵਿੱਚ, ਜਿੱਥੇ ਕੁਦਰਤ ਸਮਾਨ ਰੂਪ ਦੇ ਵਿੱਚ ਸਾਰਿਆਂ ਨੂੰ ਆਪਣੀਆਂ ਕਿਰਨਾਂ ਵੰਡਦੀ ਹੈ, ਇਸੇ ਤਰ੍ਹਾਂ ਇਨਸਾਨ ਨੂੰ ਵੀ ਸਮਝਾਉਣਾ ਕਰਦੇ ਹਨ ਕਿ ਅਗਰ ਤੇਰਾ ਜਨਮ ਇਸ ਧਰਤੀ ਦੇ ਉੱਤੇ ਹੋਇਆ ਹੈ ਤਾਂ ਅਸਲੀ ਜਿਹੜਾ ਮੁੱਖ ਮੰਤਵ ਹੈ ਮਨੁੱਖ ਅਤੇ ਮਨੁੱਖਤਾ ਦਾ ਭਲਾ ਕਰਨਾ। ਤੋ ਅੱਜ ਬੜਾ ਹੀ ਮੁਬਾਰਕ ਘੜੀ ਹੈ ਕਿ ਜਿਹੜੀ ਬੇਟੀ ਅਵਲੀਨ ਕੌਰ ਦਾ ਅੱਜ ਜਨਮ ਦਿਨ ਹੈ ਔਰ ਅਵਲੀਨ ਕੌਰ ਸਾਡਾ ਪਰਮ ਮਿੱਤਰ ਇੰਦਰ ਉਹਨਾਂ ਦੀ ਬੇਟੀ ਹੈ ਔਰ ਇਸ ਬੇਟੀ ਦੇ ਜਨਮ ਦਿਨ ਨੂੰ ਸਮਰਪਿਤ ਇੱਕ ਵਿਸ਼ਾਲ ਜਿਹੜਾ ਕੈਂਪ ਲਗਾਇਆ ਗਿਆ ਹੈ ਪਿੰਡ ਧਨਾਲ ਦੇ ਵਿੱਚ। ਸੋ ਇਹ ਜਿਹੜਾ ਕੈਂਪ ਹੈ, ਗੁਰੂ ਹੈਲਪਿੰਗ ਹੈਂਡ ਫਾਊਂਡੇਸ਼ਨ ਅਤੇ ਧਨਾਲ ਯੂਥ ਵੈਲਫੇਅਰ ਸੁਸਾਇਟੀ ਦੇ ਵੱਲੋਂ ਲਗਾਇਆ ਗਿਆ ਹੈ। ਇਹ ਜਿਹੜਾ ਕਾਰਜ ਹੈ, ਬਹੁਤ ਮਹਾਨ ਕਾਰਜ ਹੈ ਔਰ ਇਸ ਕਾਰਜ ਦੇ ਉੱਤੇ ਹਮੇਸ਼ਾ ਕਿਰਪਾ ਜਿਹੜੀ ਸਤਿਗੁਰੂ ਰਵਿਦਾਸ ਮਹਾਰਾਜ ਆਪਣੀ ਬਣਾਈ ਰੱਖਣ ਔਰ ਮਨੁੱਖ ਅਤੇ ਮਨੁੱਖਤਾ ਦਾ ਭਲਾ ਮੰਗਣ ਵਾਲੇ ਹਮੇਸ਼ਾ ਉਹ ਮਹਾਨ ਮਹਾਪੁਰਸ਼ ਇਸ ਟੀਮ ਦੇ ਉੱਤੇ ਆਪਣੀਆਂ ਅਪਰੰਪਾਰ ਕਿਰਪਾ ਬਣਾ ਕੇ ਰੱਖਣ, ਜਿਨ੍ਹਾਂ ਨੇ ਉਸ ਰਹਿਬਰਾਂ ਦੇ ਕੰਸੈਪਟ ਦੇ ਉੱਤੇ ਮਨੁੱਖ ਅਤੇ ਮਨੁੱਖਤਾ ਦੇ ਭਲੇ ਦੇ ਲਈ, ਜੇ ਕਿਸੇ ਨੂੰ ਅੱਖਾਂ ਦੀ ਪ੍ਰੋਬਲਮ ਹੈ ਤਾਂ ਅੱਜ ਉਸ ਦੀਆਂ ਅੱਖਾਂ ਦੇ ਲਈ ਜੋ ਇਲਾਜ ਕਰਨ ਦੇ ਲਈ ਜੋ ਡਾਕਟਰ ਸਾਹਿਬ ਤਰਸੇਮ ਭਾਰਤੀ ਜੀ ਪਹੁੰਚੇ ਹੈ, ਉਹਨਾਂ ਦੇ ਨਾਲ ਉਹਨਾਂ ਦੀ ਪੂਰੀ ਟੀਮ ਹੈ। ਜਿਹੜੇ ਜ਼ਰੂਰਤਮੰਦ ਹੋਣਗੇ, ਜਿਨ੍ਹਾਂ ਦੀਆਂ ਅੱਖਾਂ ਦਾ ਆਪਰੇਸ਼ਨ ਹੋਣਾ ਹੈ, ਸੋ ਉਹਨਾਂ ਦੀਆਂ ਅੱਖਾਂ ਦਾ ਆਪਰੇਸ਼ਨ ਵੀ ਕੀਤਾ ਜਾਣਾ ਹੈ। ਇਹ ਬਹੁਤ ਇੱਕ ਸਰਾਹਨੀय ਕਦਮ ਹੈ। ਔਰ ਜਿਹੜਾ ਜਨਰਲ ਚੈੱਕਅਪ ਦੇ ਵਿੱਚ ਡਾਕਟਰ ਗੁਰਪਾਲ ਜੀ ਵੀ ਪਹੁੰਚੇ ਆ ਔਰ ਚੰਡੀਗੜ੍ਹ ਤੋਂ ਵੀ ਡਾਕਟਰ ਸਾਹਿਬ ਪਹੁੰਚੇ ਆ ਔਰ ਜਿਹੜਾ ਬਲੱਡ ਟੈਸਟ ਦੇ ਲਈ ਵੀ ਪੂਰੀ ਟੀਮ ਜਿਹੜੀ ਤਤਪਰ ਹੈ। ਔਰ ਸਾਡੇ ਗਗਨ ਜੀ ਨੂੰ, ਗਗਨ ਧਨਾਲ ਜੀ ਨੂੰ ਅਕਸਰ ਵਿਸ਼ਵ ਦੇ ਵਿੱਚ ਇਹਨਾਂ ਦੀ ਮਿੱਠੀ ਤੇ ਸੁਰੀਲੀ ਆਵਾਜ਼ ਔਰ ਇਹ ਅਣਖੀ ਭਰੇ ਇਹ ਜੋ ਗੀਤਾਂ ਦੇ ਨਾਲ, ਆਪਣੇ ਧਾਰਮਿਕ ਰਚਨਾਵਾਂ ਦੇ ਨਾਲ ਜਾਣੇ ਜਾਂਦੇ ਹੈ, ਉਹ ਵੀ ਆਪਣੀਆਂ ਨਿੱਘੀਆਂ ਸੇਵਾਵਾਂ ਇਸ ਸੰਸਥਾ ਦੇ ਵਿੱਚ ਨਿਭਾ ਰਹੇ ਆ। Guru Helping Hand Foundation Dhanal Youth Welfare Society register, ਇਹਨਾਂ ਨੂੰ ਅਤੇ ਇਹਨਾਂ ਦੀ ਟੀਮ ਨੂੰ ਬਹੁਤ ਬਹੁਤ ਆਪਾਂ ਮੁਬਾਰਕਾਂ ਦਿੰਦੇ ਹਾਂ ਅਤੇ ਇਹੋ ਆਸ ਕਰਦੇ ਹਾਂ ਕਿ satguru ਰਵਿਦਾਸ ਮਹਾਰਾਜ ਜੀ ਦਾ ਜੋ ਬੇਗਮਪੁਰੇ ਦਾ ਕਨਸੈਪਟ ਹੈ, ਮਨੁੱਖ ਅਤੇ ਮਨੁੱਖਤਾ ਦੇ ਭਲੇ ਦੇ ਲਈ ਇਹ ਵੱਡੇ ਵੱਡੇ ਜੋ ਕੈਂਪ ਹੈ, ਇਸੇ ਤਰ੍ਹਾਂ ਮਨੁੱਖਤਾ ਦੇ ਭਲੇ ਦੇ ਲਈ ਲੱਗਦੇ ਰਹਿਣ ਔਰ ਸਾਡਾ ਇੰਦਰਵੀਰ ਗੁਰੂ ਫੈਮਿਲੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ। ਜੈ ਗੁਰਦੇਵ, ਧੰਨ ਗੁਰਦੇਵ। ਗਗਨ ਜੀ, ਤੁਹਾਡਾ ਬਹੁਤ ਬਹੁਤ, ਤੁਹਾਡਾ ਵੀ ਧੰਨਵਾਦ, ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਔਰ ਵਿਸ਼ੇਸ਼ ਤੌਰ ਤੇ Ravidassia Samaj Punjab Jograj Jassal ਜੀ ਦਾ ਧੰਨਵਾਦ, ਜਿਹੜੇ ਕਿ ਇਸ ਵਿਸ਼ਾਲ ਕੈਂਪ ਦੀ ਕਵਰੇਜ ਨੂੰ ਕਰਨ ਦੇ ਲਈ ਉਚੇਚੇ ਤੌਰ ਤੇ ਪਹੁੰਚੇ ਅਤੇ ਇਸ ਖਬਰ ਨੂੰ ਪੂਰੇ ਵਿਸ਼ਵ ਦੇ ਵਿੱਚ ਲੈ ਕੇ ਜਾਣਗੇ, ਇਹੋ ਆਸ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ, ਧੰਨਵਾਦ।